ਵਿਚਾਰ ਹੈ ਜੀ? ਆਪ ਜੀ 218 ਅੰਗ ਦੇ ਉੱਤੇ ਪੜ੍ਹਿਓ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਮਨਾ ਵਿਚਾਰ ਭਲਾ। ਕਹਿੰਦਾ ਕੀ? ਕਹਿੰਦੇ ਵਿਚਾਰ, ਕਹਿੰਦੇ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਕਹਿੰਦੇ ਸੁੱਖ ਤੇ ਦੁੱਖ ਦੋਨੋਂ ਬਰਾਬਰ ਜਾਣੇ ਆਪਾਂ? ਕਦੀ ਨਹੀਂ ਜਾਣੇ। ਆਂਦਾ ਆਹ ਮਿਲਾਪ ਦੀ ਨਿਸ਼ਾਨੀ ਹੈ, ਜਿੱਦਣ ਸੁੱਖ ਤੇ ਦੁੱਖ ਦੋਨੋਂ ਬਰਾਬਰ ਸਮਝ ਲਵੇਂ ਕਿ ਇੱਕੋ ਜਿਹੇ ਨੇ। ਉਹ ਕਦੋਂ ਹੁੰਦਾ ਹੈ? ਜਿੱਦਣ ਸਾਡੀ ਸੋਚ ਗੁਰੂ ਗ੍ਰੰਥ ਸਾਹਿਬ ਦੇ ਨਾਲ ਮਿਲ ਜਾਂਦੀ ਹੈ, ਗੁਰੂ ਦੇ ਨਾਲ ਮਿਲ ਜਾਂਦੀ ਹੈ। ਇਹ ਉਦਣ ਗੱਲ ਬਣਦੀ ਹੈ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਕਹਿੰਦਾ ਕੋਈ ਇੱਜ਼ਤ ਕਰੇ, ਕੋਈ ਬੇਇੱਜ਼ਤੀ ਕਰੇ, ਪਰ ਗੁਰੂ ਘਰ ਜਾਣ ਲੱਗਿਆ, ਨਾਮ ਸਿਮਰਨ ਕਰਨ ਲੱਗਿਆ ਕਦੀ ਸ਼ਰਮ ਨਹੀਂ ਕਰਨੀ, ਕਦੀ ਕਿਸੇ ਦੇ ਤਾਨੇ ਮਿਹਣੇ ਵੱਲ ਧਿਆਨ ਨਹੀਂ ਦੇਣਾ। ਗੁਰੂ ਘਰ ਜਾਣ ਲੱਗੇ ਤੁਹਾਨੂੰ ਆਂਢੀ ਗੁਆਂਢੀ ਕਹਿਣ ਲੱਗੇ ਵੱਡਾ ਬਾਬਾ ਬਣਨ ਲੱਗਾ ਈ, ਅੱਜ ਕੱਲ੍ਹ ਮੂੰਹ ਚੁੱਕ ਕੇ ਰੋਜ਼ ਤੁਹਾਡੀ ਗੁਰਦੁਆਰੇ ਤੁਰ ਪੈਂਦਾ। ਹੱਥ ਜੋੜੇ ਆ, ਪਰਵਾਹ ਨਾ ਕਰਿਓ, ਗੁਰੂ ਦਾ ਦਰ ਨਾ ਛੱਡਿਓ। ਇਹ ਨਹੀਂ ਉਹਨਾਂ ਦੇ ਤਾਨੇ ਮਿਹਣੇ ਸੁਣ ਕੇ ਕੀ ਕਹੋ, ਉਹ ਛੱਡ ਪਰਾਂ ਯਾਰ, ਲੋਕੀ ਮਜ਼ਾਕ ਬੜਾ ਕਰਦੇ ਆ, ਲੋਕੀ ਤਾਨੇ ਬੜੇ ਮਾਰਦੇ ਜਿੱਦਾਂ ਮੈਂ ਗੁਰਦੁਆਰੇ ਆਉਣ ਲੱਗਾ। ਫਿਰ ਕਹਿੰਦਾ ਮੈਂ ਕਿਹਾ ਛੱਡ ਪਰਾਂ, ਹੁਣ ਨਹੀਂ ਜਾਇਆ ਕਰਨਾ। ਨਹੀਂ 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 ਨਹੀਂ, ਠੀਕ ਹੈ ਬਈ, ਜੋ ਕੋਈ ਕਹਿੰਦਾ ਕਰੀ ਜਾਵੇ, ਛੱਡਿਓ ਨਾ, ਗੁਰੂ ਦਾ ਦਰ ਨਾ ਛੱਡਿਓ। ਕਿਹੜੀ ਗੱਲੋਂ? ਕਿਉਂਕਿ ਗੁਰੂ ਜੀ ਨੇ ਕਿਹਾ ਇਹ ਗੱਲਾਂ ਤਾਂ ਬਣੇ, ਸੁੱਖ ਤੇ ਦੁੱਖ ਬਰਾਬਰ ਸਮਝੇਗਾ, ਕੋਈ ਇੱਜ਼ਤ ਕਰੇ ਕੋਈ ਬੇਇੱਜ਼ਤੀ ਕਰੇ ਬਰਾਬਰ ਸਮਝੇਗਾ। ਤਾਂ ਉਹਨਾਂ ਨੇ ਕਿਹਾ ਸਤਿਗੁਰ ਮਿਲਿਆ ਧਾਵਤ ਥੰਮਿਆ। ਆਂਦਾ ਜਿੱਦਣ ਸਤਿਗੁਰ ਨਾਲ ਮਿਲਾਪ ਹੁੰਦਾ ਹੈ, ਧਾਵਤ ਕਹਿੰਦੇ ਨੇ ਭਟਕਣਾ ਨੂੰ, ਥੰਮਿਆ ਕਹਿੰਦੇ ਰੁਕ ਜਾਣ ਨੂੰ। ਆਂਦਾ ਜਿੱਦਾਂ ਹੀ ਸਾਡਾ ਗੁਰੂ ਨਾਲ ਮਿਲਾਪ ਹੁੰਦਾ, ਸਾਡੇ ਵਿਚਾਰ ਤੇ ਗੁਰੂ ਦੇ ਵਿਚਾਰ ਇੱਕ ਜਿਹੇ ਹੁੰਦੇ ਨੇ, ਮਨ ਦੀ ਭਟਕਣਾ ਥੰਮ ਜਾਂਦੀ ਏ, ਮਨ ਦੀ ਭਟਕਣਾ ਰੁਕ ਜਾਂਦੀ ਏ।